ਸਟਾਰਟ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੁਨੀਆ ਭਰ ਤੋਂ ਆਪਣੇ ਦੇਸ਼ ਵਿੱਚ ਆਉਣ ਵਾਲੇ ਮਾਲ ਉੱਤੇ ਅਜਿਹੇ ਕਰ ਲਗਾਉਣ ਦਾ ਐਲਾਨ ਕੀਤਾ ਹੈ, ਜਿਨ੍ਹਾਂ ਨਾਲ ਦੁਨੀਆ ਭਰ ਵਿੱਚ ਇੱਕ ਤਰ੍ਹਾਂ ਨਾਲ ਹੜਕੰਪ ਮਚਿਆ ਨਜ਼ਰ ਆਉਂਦਾ ਹੈ। ਡੰਡੀ। ਅਮਰੀਕਾ ਅੱਜ ਮਹਾਂਸ਼ਕਤੀ ਹੈ, ਉਸ ਵੱਲੋਂ ਉਠਾਏ ਗਏ ਨਵੇਂ ਕਦਮਾਂ ਦਾ ਤੁਰੰਤ ਅਸਰ ਛੋਟੇ ਦੇਸ਼ਾਂ ਉੱਤੇ ਪੈਂਦਾ ਹੈ। ਡੰਡੀ। ਸਾਲ ਭਰ ਤੋਂ ਰਾਸ਼ਟਰਪਤੀ ਦੇ ਅਹੁਦੇ ਉੱਤੇ ਬੈਠੇ ਟਰੰਪ ਦੀਆਂ ਨੀਤੀਆਂ ਦਾ ਅਮਰੀਕੀ ਲੋਕਾਂ ਉੱਤੇ ਵੀ ਵੱਡਾ ਅਸਰ ਪਿਆ ਹੈ। ਡੰਡੀ। ਇਨ੍ਹਾਂ ਵਿੱਚੋਂ ਬਹੁਗਿਣਤੀ ਲੋਕ ਟਰੰਪ ਦੀਆਂ ਇਨ੍ਹਾਂ ਨੀਤੀਆਂ ਦੇ ਖ਼ਿਲਾਫ਼ ਭੁਗਤਦੇ ਦਿਖਾਈ ਦੇ ਰਹੇ ਹਨ। ਡੰਡੀ। ਅਮਲੀ ਰੂਪ ਵਿੱਚ ਇਸ ਦਾ ਅਸਰ ਇਹ ਪਿਆ ਹੈ ਕਿ ਉੱਥੇ ਬਹੁਤ ਸਾਰੀਆਂ ਵਸਤਾਂ ਦੀਆਂ ਕੀਮਤਾਂ ਵਧ ਰਹੀਆਂ ਹਨ। ਡੰਡੀ। ਆਮ ਲੋਕ ਇਸ ਸਥਿਤੀ ਨੂੰ ਇੱਕ ਜਕੜਨ ਵਾਂਗ ਮਹਿਸੂਸ ਕਰ ਰਹੇ ਹਨ। ਡੰਡੀ। ਭਾਰਤ ਬਾਰੇ ਡੋਨਾਲਡ ਟਰੰਪ ਨੇ ਹੁਣ ਤੱਕ ਅਨੇਕਾਂ ਵਾਰ ਬਿਆਨ ਦਿੱਤੇ ਹਨ। ਡੰਡੀ। ਇੱਥੋਂ ਤੱਕ ਕਿ ਉਸ ਨੇ ਭਾਰਤ-ਪਾਕਿਸਤਾਨ ਵਿਚਕਾਰ ਹੋਈ ਸੰਖੇਪ ਜੰਗ ਨੂੰ ਰੁਕਵਾਉਣ ਵਿੱਚ ਵੀ ਆਪਣਾ ਵੱਡਾ ਯੋਗਦਾਨ ਹੋਣ ਦਾ ਦਾਅਵਾ ਕੀਤਾ ਹੈ। ਡੰਡੀ। ਆਪਣੇ ਦੇਸ਼ ਨੂੰ ਹੋਣ ਵਾਲੇ ਨਿਰਯਾਤ ਉੱਤੇ ਉਸ ਨੇ ਅਜਿਹੇ ਟੈਰਿਫ਼ ਲਗਾਏ ਕਿ ਬਹੁਤ ਸਾਰੇ ਦੇਸ਼ਾਂ ਲਈ ਅਮਰੀਕਾ ਨਾਲ ਵਪਾਰ ਕਰਨਾ ਹੀ ਮੁਸ਼ਕਿਲ ਹੋ ਗਿਆ। ਡੰਡੀ। ਉਸ ਨੇ ਰੂਸ ਉੱਤੇ 50 ਫ਼ੀਸਦੀ, ਬ੍ਰਾਜ਼ੀਲ ਉੱਤੇ 50 ਫ਼ੀਸਦੀ, ਦੱਖਣੀ ਅਫਰੀਕਾ ਉੱਤੇ 30 ਫ਼ੀਸਦੀ ਅਤੇ ਚੀਨ ਉੱਤੇ 34 ਫ਼ੀਸਦੀ ਟੈਕਸ ਲਗਾਉਣ ਦਾ ਐਲਾਨ ਕੀਤਾ ਸੀ। ਡੰਡੀ। ਇਸੇ ਕੜੀ ਵਿੱਚ ਉਸ ਨੇ ਭਾਰਤ ਉੱਤੇ 25 ਫ਼ੀਸਦੀ ਟੈਕਸ ਲਾਉਣ ਦਾ ਐਲਾਨ ਕੀਤਾ ਸੀ, ਪਰ ਬਾਅਦ ਵਿੱਚ ਭਾਰਤ ਵੱਲੋਂ ਰੂਸ ਤੋਂ ਵੱਧ ਤੋਂ ਵੱਧ ਕੱਚਾ ਤੇਲ ਖਰੀਦਣ ਦੀ ਨੀਤੀ ਕਾਰਨ ਉਸ ਨੇ ਇਹ ਟੈਰਿਫ਼ 25 ਤੋਂ ਵਧਾ ਕੇ ਪੈਨਲਟੀ ਵਜੋਂ 50 ਫ਼ੀਸਦੀ ਕਰ ਦਿੱਤਾ ਸੀ। ਡੰਡੀ। ਇਸ ਨਾਲ ਪਿਛਲੇ 10 ਮਹੀਨਿਆਂ ਤੋਂ ਦੋਹਾਂ ਦੇਸ਼ਾਂ ਵਿੱਚ ਆਪਸੀ ਵਪਾਰ ਕਾਫ਼ੀ ਹੱਦ ਤੱਕ ਘਟ ਗਿਆ ਸੀ। ਡੰਡੀ।
ਇਸ ਟੈਰਿਫ਼ ਯੁੱਧ ਤੋਂ ਪਹਿਲਾਂ ਅਮਰੀਕਾ ਭਾਰਤ ਦਾ ਸਭ ਤੋਂ ਵੱਡਾ ਵਪਾਰਕ ਸਾਥੀ ਰਿਹਾ ਹੈ। ਇਸ ਲਈ ਭਾਰਤ ਲਈ ਵੀ ਇਸ ਕਦਰ ਵਧੇ ਟੈਰਿਫ਼ ਨਾਲ ਬੇਹੱਦ ਮੁਸ਼ਕਲਾਂ ਖੜ੍ਹੀਆਂ ਹੋ ਜਾਣੀਆਂ ਕੁਦਰਤੀ ਸਨ, ਪਰ ਮਹੀਨਿਆਂ ਦੀ ਲੰਮੀ ਕਸ਼ਮਕਸ਼ ਤੋਂ ਬਾਅਦ ਪਿਛਲੇ ਦਿਨੀਂ ਅਮਰੀਕੀ ਰਾਸ਼ਟਰਪਤੀ ਵੱਲੋਂ ਇਸ ਟੈਰਿਫ਼ ਨੂੰ ਘਟਾਉਣ ਦੇ ਕੀਤੇ ਐਲਾਨ ਨੇ ਦੋਹਾਂ ਦੇਸ਼ਾਂ ਦੇ ਆਪਸੀ ਵਪਾਰ ਵਿੱਚ ਮੁੜ ਵੱਡੀ ਉਮੀਦ ਪੈਦਾ ਕੀਤੀ ਹੈ। ਚਾਹੇ ਹੁਣ ਐਲਾਨੇ ਇਸ ਸਮਝੌਤੇ ਦੇ ਮਸੌਦੇ ਦਾ ਪੂਰਾ ਵੇਰਵਾ ਤਾਂ ਅਜੇ ਸਾਹਮਣੇ ਨਹੀਂ ਆਇਆ, ਪਰ ਟਰੰਪ ਦੇ ਦਾਅਵੇ ਅਨੁਸਾਰ ਹੁਣ ਭਾਰਤ ਰੂਸ ਤੋਂ ਤੇਲ ਨਹੀਂ ਖਰੀਦੇਗਾ ਅਤੇ ਅਮਰੀਕਾ ਵੱਲੋਂ ਆਪਣੇ ਅਧੀਨ ਕੀਤੇ ਦੇਸ਼ ਵਨੇਜ਼ੁਏਲਾ ਤੋਂ ਭਾਰਤ ਇਸ ਦੀ ਪੂਰਤੀ ਕਰੇਗਾ। ਅਜਿਹੀ ਸਥਿਤੀ ਵਿੱਚ ਉਸ ਨੇ ਪੈਨਲਟੀ ਵਜੋਂ ਭਾਰਤ ਉੱਤੇ ਲਾਏ 25% ਵਾਧੂ ਟੈਰਿਫ਼ ਤੋਂ ਭਾਰਤ ਨੂੰ ਛੋਟ ਦੇ ਦਿੱਤੀ ਹੈ ਅਤੇ ਨਵੇਂ ਸਮਝੌਤੇ ਅਨੁਸਾਰ ਹੁਣ ਇਹ ਟੈਰਿਫ਼ 25% ਤੋਂ ਵੀ ਘਟਾ ਕੇ 18% ਕਰਨ ਦਾ ਐਲਾਨ ਕੀਤਾ ਗਿਆ ਹੈ। ਅਮਰੀਕਾ ਨੇ ਦੱਖਣੀ ਕੋਰੀਆ ਉੱਤੇ 25%, ਬੰਗਲਾਦੇਸ਼ ਉੱਤੇ 20%।